ਆ ਜਾ ਆ ਜਾ ਵੀਰੇ, ਆ ਜਾ, ਆ ਜਾ ਵੀਰੇ।
ਮੈਂ ਤੁਹਾਡਾ ਕੀ ਵਿਗਾੜਿਆ ਦੱਸ?
ਉਹ ਕੀ ਗੱਲ ਕੀ ਹੋ ਗਈ?
ਨਹੀਂ ਨਹੀਂ, ਮੈਂ ਕੀ ਕਦੀ ਮੰਦਾ ਚੰਗਾ ਕਿਹਾ ਤੁਹਾਨੂੰ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੁਸੀਂ ਮੈਂ ਮੇਰਾ ਘਰ ਉਜਾੜ ਦਿੱਤਾ।
ਗੱਲ ਕੀ?
ਤੁਸੀਂ ਇਹ ਗੱਲ ਕੀ ਦੱਸਾਂ, ਤੈਨੂੰ ਨਹੀਂ ਪਤਾ।
ਗੱਲ ਤਾਂ ਦੱਸ। ਨਹੀਂ, ਮੈਨੂੰ ਪਤਾ ਨਹੀਂ, ਮੈਂ ਹੈ ਨਹੀਂ ਸੀਗਾ।
ਤੁਸੀਂ ਮੈਂ ਘ- ਘਰ ਪੱਟ ਕੇ ਰੱਖ ਦਿੱਤਾ ਤੇਰਾ। ਮੈਂ ਕਦੀ ਅੱਜ ਮੰਦਾ ਨਾ ਚੰਗਾ ਨਾ ਤੁਹਾਨੂੰ ਕਦੀ ਕਿਹਾ।
ਆਹ ਦੱਸ ਗੱਲ ਕੀ ਹੋਈ, ਗੱਲ ਦੱਸ ਤੂੰ।
ਤੈਨੂੰ ਨਹੀਂ ਪਤਾ ਗੱਲ ਦਾ।
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂਗਾ, ਜੇ ਪਤਾ ਹੁੰਦਾ ਫੇਰ ਕਿਹੜੀ ਗੱਲ ਸੀ ਮੈਨੂੰ।
ਮਾਰ ਆਪਣੇ ਘਰ ਹੀ ਨੂੰ ਬਾਹਰ ਨਾਲੇ ਮਾਰ ਮੁੰਡੇ।
ਤਾਂ ਉਹ ਤਾਂ ਯਾਰ ਗਿਓ ਆ ਕਿਤੇ ਐਡਮਿਸ਼ਨ ਕਰਾਉਣ ਗਿਓ ਮੁੰਡੇ ਦੀ।
ਮੇਰੇ ਨੇ ਘਰ ਉਜਾੜ ਕੇ ਮੇਰਾ, ਆਪ ਹੁਣ ਸੈਰਾਂ ਕਰਦੇ ਫਿਰਦੇ ਮਾਂ ਪੁੱਤ।
ਨਾ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਗੱਲ ਕੀ, ਆਪਾਂ ਕਰ ਲੈਂਦੇ ਪਤਾ, ਕੋਈ ਗੱਲ ਨਹੀਂ।
ਗੱਲ ਕੀ ਹੋਣੀ ਆ?
ਹਾਂ ਦੱਸ,
ਆ ਵੇਖ ਉਹਨਾਂ ਦੀਆਂ ਕਰਤੂਤਾਂ,
ਕੀ ਗੱਲ ਹੋ ਗਈ?
ਦੇਖ ਲਾ।
ਅੱਛਾ ਅੱਛਾ, ਆਹ ਫੋਟੋ ਉਹਨੀ ਖਿੱਚ ਕੇ ਭੇਜੀ ਆ? ਇਹ ਫੋਨ ਤਾਂ ਮੇਰਾ ਆ, ਮੇਰੇ ਫੋਨ ਤੋਂ ਭੇਜ ਦਿੱਤੀ ਫੋਟੋ ਤੈਨੂੰ। ਅੱਛਾ, ਆਹ ਦਾ ਜਿਹੜੀ ਉਹਨੇ ਕੀਤੀ ਕਰਤੂਤ ਬਹੁਤ ਗਲਤ ਕੀਤਾ ਕੰਮ, ਮਾੜੀ ਕਰਤੂਤ ਕੀਤੀ। ਪਰ ਆਹ ਦੱਸ ਤੇਰੇ ਕੀ ਗੱਲ ਹੋਈ ਆ?
ਉਹ ਜਦੋਂ ਇਹਨਾਂ ਨੇ ਦੱਸਿਆ ਇਹ ਪਾਉਣਾ ਜਿਹੜਾ ਸਿਆਪਾ ਪਾਤਾ, ਮੇਰੇ ਨਾਲ ਲੜ ਪਈ, ਲੜ ਪਈ।
ਅੱਛਾ ਅੱਛਾ
ਮੈਂ ਬਥੇਰੀਆਂ ਮਿੰਨਤਾਂ ਕੀਤੀਆਂ ਵੀ ਇਦਾਂ ਦੀ ਕੋਈ ਗੱਲ ਨਹੀਂ, ਬਥੇਰਾ ਵਿਸ਼ਵਾਸ ਦਵਾਇਆ ਮੈਂ।
ਅੱਛਾ,
ਉਹ ਮੈਨੂੰ ਇਦਾਂ ਕਦੀ ਨਹੀਂ ਬੋਲੀ, ਮੈਨੂੰ ਤਾਂ ਜੀਜੀ ਤੋਂ ਬਿਨਾਂ ਨਹੀਂ ਬੋਲਦੀ।
ਹਾਂ ਨਹੀਂ ਏਦਾਂ ਦਾ ਹੈਗਾ।
ਉਹ ਮੈਂ ਜਦੋਂ ਉਹਨੂੰ ਕਿਹਾ ਹੁਣ ਭਰਾਵਾ ਆਪਣੇ ਭਰਾ ਸੱਦ ਲੈ, ਭਰਾ ਸੱਦ ਲੈ।
ਅੱਛਾ
ਜਦੋਂ ਉਹ ਰਾਤ ਨੂੰ ਲੈਣ ਆ ਗਿਆ, ਲੈਣ ਆ ਗਿਆ, ਮੈਂ ਬਥੇਰਾ ਮੋਹਰੇ ਹੋ ਕੇ ਰੋਕਿਆ।
ਅੱਛਾ, ਹਾਂ, ਅੱਛਾ,
ਹਨੇਰਾ, ਅੱਧੀ ਰਾਤ ਹੋਈ ਹੋਈ, ਮੈਨੂੰ ਤਾਂ ਉਹਦਾ ਭਰਾ ਲੱਗ ਪਿਆ ਧੱਕੇ ਮਾਰਨ ਮੇਰਾ, ਮੈਂ ਥੱਲੇ ਡੇ ਪਿਆ, ਕੱਪੜੇ ਪਾੜ ਗਿਆ, ਬੁਰਾ ਹਾਲ ਮੇਰਾ।
ਹਾਂ,
ਮੈਂ ਤਾਂ ਮਿੰਨਤਾਂ ਮੁੰਨਤਾਂ ਬਥੇਰੀਆਂ ਕੀਤੀਆਂ ਆ, ਮੇਰਾ ਗੁੱਟ ਹਿੱਲ ਗਿਆ, ਹੁਣ ਡਾਕਟਰ ਕੋਲ ਜਾਣਾ। ਜਾ ਕੇ ਉਹਨਾਂ ਨੇ ਥਾਣੇ ਰਿਪੋਰਟ ਦਿੱਤੀ, ਥਾਣੇ ਤੱਕ ਗੱਲ ਪਹੁੰਚ ਗਈ ਆ। ਮੈਂ ਇੱਕ ਤੈਨੂੰ ਦੱਸ ਦਿੰਦਾ, ਜੇ ਮੈਨੂੰ ਕੁਝ ਹੋ ਗਿਆ, ਇਹ ਜ਼ਿੰਮੇਵਾਰ ਤੇਰੇ ਘਰ ਦੇ ਹੋਣਗੇ।
ਹੂੰ, ਉਹ ਨਹੀਂ ਨਹੀਂ, ਤੈਂ ਕੋਈ ਗੱਲ ਨਹੀਂ, ਮੈਨੂੰ ਉਹਨਾਂ ਨੂੰ ਆਇਆ ਕਿ ਮੈਂ ਸਾਲਿਆਂ ਦੇ।
ਮੈਂ ਤੈਨੂੰ ਦੱਸਦਾ, ਮੈਂ ਜੇ ਮੈਨੂੰ ਥਾਣੇ ਜਾਣਾ ਪੈ ਗਿਆ, ਮੈਂ ਮੈਂ ਤੈਨੂੰ ਦੱਸਤਾ।
ਉਹ ਕੋਈ ਗੱਲ ਨਾ, ਤੂੰ ਘਬਰਾ ਨਾ। ਮੈਂ ਕਿਹਾ ਹੁਣੇ ਮੈਂ ਫੋਨ ਕਰਕੇ ਪੁੱਛਦਾ ਕਿੱਥੇ ਆ, ਤਾਂ ਮੈਂ ਕਿਹਾ ਫੇਰ ਕਿੱਦਾਂ ਛਿੱਤਰ ਖਾਂਦਾ ਅੱਜ।
ਹਾਂ, ਇਹ ਮਸਲਾ ਹੁਣ ਜਿੱਦਾਂ ਮਰਜ਼ੀ ਉੱਥੇ ਜਾ ਕੇ ਮਿਹਨਤ ਕਰਕੇ ਦੱਸ ਕੇ ਆਉਣ ਆਪਣੀ ਕਰਤੂਤ ਭੇਜੀ ਆ, ਕਰਤੂਤ ਅਸੀਂ ਆਪ ਕੀਤੀ ਆ।
ਨਾ ਕੋਈ ਗੱਲ ਨਹੀਂ, ਕੋਈ ਘਬਰਾ ਨਾ, ਤੂੰ ਘਬਰਾ ਨਾ।
ਹਾਂ, ਮੈਂ ਤੈਨੂੰ ਦੱਸਦਾ, ਜੇ ਕੋਈ ਮੇਰੀ ਗੱਲ ਹੋ ਗਈ, ਮੈਂ ਖੁਦ ਖਾ ਲੈਣਾ।
ਮੈਂ ਤੈਨੂੰ ਘਰ ਛੱਡਿਆ ਨਾ।
ਮੈਂ ਤੈਨੂੰ ਦੱਸਤਾ ਸਹੀ ਗੱਲ।
ਉਹ ਨਹੀਂ ਨਹੀਂ, ਤੂੰ ਇਹ ਕੰਮ ਨਹੀਂ ਕਰਨਾ, ਪੁੱਠੇ ਪਾਸੇ ਨੂੰ ਨਹੀਂ ਜਾਣਾ ਆਪਾਂ।
ਹਾਂ, ਨਹੀਂ ਨਹੀਂ, ਇਹ ਕ- ਮੇਰਾ ਘਰ ਉਜਾੜਤਾ, ਤੈਨੂੰ ਪਤਾ ਮੇਰੇ ਨਾਲ ਜੋ ਹੋਇਆ।
ਉਹ ਨਹੀਂ ਨਹੀਂ, ਕੋਈ ਗੱਲ ਨੀ। ਮੈਂ ਪੁੱਛਦਾ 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 ਮੈਂ ਅੱਜ ਕਰਦਾ ਸਾਲਿਆਂ ਨਾਲ ਕੁੱਤੇ ਖਾਣੀ। ਤੂੰ ਬੈਠ ਜਾਣਾ, ਮੈਂ ਤਾਂ ਪਾਣੀ ਪੂਣੀ ਪੀਤਾ, ਮੈਂ ਛੱਡ ਕੇ ਆਵਾਂ ਤੈਨੂੰ ਘਰ?
ਨਹੀਂ, ਕੋਈ ਨਹੀਂ, ਬਸ। ਨਹੀਂ ਨਹੀਂ ਨਹੀਂ, ਚੱਲ ਜਾਣਾ ਮੈਂ।
ਕੋਈ ਗੱਲ ਨਹੀਂ, ਕਰਦਾ ਮੈਂ ਫੋਨ ਤੇ ਗੱਲ।
ਕਰੀ ਆਇਆ ਤੇ ਗੱਲ।
ਕੋਈ ਨਹੀਂ, ਕੋਈ ਨਹੀਂ। ਸਾਲਿਆਂ ਨੇ ਕਿਹੜੀ ਕਰਤੂਤ ਕਰ ਦਿੱਤੀ, ਉਹਨੂੰ ਆ ਲੈਣ ਦੇ ਜਰਾ। ਬੰਦਾ ਚੰਗਾ ਭਲਾ ਬੰਦਾ ਜਿਹੜਾ ਇੰਨਾ ਵਧੀਆ ਬੰਦਾ ਜਿਹੜਾ ਨੇ ਪੁੱਠੇ ਪਾਸੇ ਘਰ ਦੇ ਵਿੱਚ ਉਹਨਾਂ ਦੇ ਪਸਾਰ ਪੁੱਠੇ ਕੰਮ ਸਾਲਿਆਂ ਦੇ ਇਹਨਾਂ ਦੇ। ਖੜ ਜਾ ਜਰਾ, ਆ ਲੈਣ ਦੇ। ਚੰਗਾ ਭਲਾ ਬੰਦਾ, ਮੈਨੂੰ ਫੋਨ ਚੱਕਣ ਦੇ ਜਰਾ ਇਹਨਾਂ ਦੀ ਆਹ ਸਾਲਿਆਂ ਦੀ ਤੌਣੀ ਲਾਉਣੀ ਬਣਾਉਣੀ।
ਦੱਸ, ਫੋਟੋ ਵੀ ਇੱਥੋਂ ਹੀ ਭੇਜੀ ਹੋਆ ਇਹਨਾਂ ਨੇ। ਜੇ ਅਗਲਾ ਥਾਣੇ ਚੱਲ ਜਾਵੇ, ਕੀ ਜਵਾਬ ਦੇਵਾਂਗੇ ਉੱਥੇ? ਖੜ ਜਾ, ਇਹਨਾਂ ਨੂੰ ਲਾਉਣਾ ਫੋਨ। ਦੱਸ ਕੰਜਰ ਘਰ।
ਹੈਲੋ।
ਹੈਲੋ, ਹਾਂ, ਕਿੱਥੇ ਆ?
ਅਸੀਂ ਇੱਥੇ ਸ਼ਹਿਰ ਹੀ ਆ।
ਯਾਰ, ਕੀ ਕਰਦੇ ਆ? ਆਓ ਜਰਾ ਘਰ ਨੂੰ।
ਆਉਣ ਲੱਗੇ ਆ ਬਸ ਅਸੀਂ।
ਆ ਜਾ, ਆ ਜਾਓ, ਛੇਤੀ ਆਓ ਜਰਾ।
ਅੱਛਾ, ਕੋਈ ਨਹੀਂ, ਆ ਗਏ। ਕੀ ਗੱਲ ਹੋ ਗਈ?
ਦੱਸਦਾ ਤੈਨੂੰ ਗੱਲ ਕੀ ਹੋ ਗਈ। ਉਹ ਵੀਰੇ ਨਾਲ ਜਿਹੜਾ ਤੁਸੀਂ ਕਰਤੂਤ ਕੀਤੀ ਆ ਨਾ, ਵੀਰੇ ਨੂੰ ਘਰ ਦੇ ਉਹਦੇ ਫਸਾਦ ਪਾਤਾ। ਆ ਜਾ ਜਰਾ, ਮੈਂ ਤੈਨੂੰ ਦੱਸਦਾ।
ਅੱਛਾ, ਠੀਕ ਆ।
ਨਾਲੇ ਲੈ ਇਹਨੂੰ ਲਿਆ ਜਰਾ, ਇਹਨੂੰ ਵੀ ਬਣਾਉਣਾ ਬੰਦੇ ਦਾ ਪੁੱਤ।
ਠੀਕ ਆ, ਆ ਗਏ ਅਸੀਂ।
ਐਡੇ ਸਾਲੇ ਕੰਜਰ, ਉਹ ਸ਼ਰਮ ਕਰਿਆ ਕਰੋ ਕੁਛ। ਆ ਜਾਓ, ਆ ਜਾਓ, ਛੇਤੀ ਆਓ ਜਰਾ।
ਠੀਕ ਆ, ਠੀਕ ਆ, ਆ ਗਏ।
ਆ ਜਾਓ।
ਅੰਦਰ ਹੀ ਆ ਤੇਰਾ ਡੈਡੀ?
ਮੈਨੂੰ ਪਤਾ ਨਹੀਂ, ਗੁੱਸੇ ਹੀ ਹੈਗਾ ਡੈਡੀ।
ਆ।
ਡੈਡੀ ਨੇ ਛੱਡਣੇ ਵੀ ਨਹੀਂ, ਡੈਡੀ ਕੁੱਟਦਾ ਵੀ ਬਹੁਤ ਆ।
ਪਤਾ ਲੱਗ ਗਿਆ।
ਆ ਗਏ? ਆ ਜਾਓ, ਆ ਜਾਓ, ਤੁਹਾਨੂੰ ਮੈਂ ਦਿੰਦਾ ਜਗ੍ਹਾ ਅਕਲ, ਅਕਲ ਦਿੰਦਾ ਤੁਹਾਨੂੰ। ਖੜ ਜਾਓ ਜਰਾ। ਅ ਤੇਰੀ ਭੈਣ ਨੂੰ, ਤੈਨੂੰ ਉਹ ਦਮਾ ਤੈਨੂੰ ਅਕਲ ਤੈਨੂੰ। ਕਰ ਜਾ ਜਰਾ। ਉਹ ਤੇਰੀ ਦੇਖ ਲੈ, ਤੂੰ ਫਿਰ ਕਿਤੇ ਤੁਸੀਂ ਮਜ਼ਾਕ ਕੀਤਾ ਕਿਤਾ ਹੋਏ ਹੈ? ਇਹ ਸਕਦਾ ਤੇ ਮੁੰਡਾ ਮੁੰਡਾ ਨਿਆਣਾ, ਤੂੰ ਨਿਆਣੀ ਹੈ ਹੈਂ?
ਮੈਂ ਕੀਤਾ ਸੀ। ਕੀਤਾ ਸੀ।
ਉਹ ਦੇ ਸਾਨੂੰ ਨੀ ਪਤਾ ਸਹੁਰੇ ਵਾਲਿਆਂ ਦੀ ਇੱਜ਼ਤ ਰੋਲ ਦਿੱਤੀ, ਉਹ ਕੋਈ ਸਹੁਰਿਆਂ ਨੇ ਕੁੱਟਿਆ ਉਹਨੂੰ ਹੈਂ?
ਹੁਣ ਨਹੀਂ ਕਰਦੇ, ਹੁਣ ਨਹੀਂ ਕਰਦੇ।
ਕਰਦੇ ਨੀ ਤੁਸੀਂ, ਥਾਣੇ ਜਾਣਾ ਪੈਣਾ ਤੈਨੂੰ ਦੱਸਾਂ। ਕਿੱਥੇ ਆ ਜਰਾ? ਤੇ ਉਹ ਆ ਜਰਾ, ਤੈਨੂੰ ਦੱਸਾਂ ਮੈਂ। ਓਏ ਕੋਈ ਭੈਣ ਚੋਦਾ ਦੇ ਆਇਆ ਜਰਾ, ਬਣਾਉਣਾ ਤੈਨੂੰ ਬੰਦਾ। ਆ ਜਾਓ, ਆ ਜਾਓ, ਆਓ ਇੱਧਰ ਜਰਾ, ਆ ਜਾਓ ਉੱਠ ਕੇ, ਆ ਜਾਓ ਇੱਧਰ ਨੂੰ।
ਮੇਰੀ ਗੱਲ ਸੁਣ, ਜਿਹੜਾ ਮਜ਼ਾਕ ਕੀਤਾ ਕੋਈ ਚੱਜ ਦਾ ਮਜ਼ਾਕ ਕਰੀਦਾ ਹੁੰਦਾ। ਆਹ ਕਿਹੜਾ ਮਜ਼ਾਕ ਤੁਸੀਂ ਕੀਤਾ ਉਹਨਾਂ?
ਅਸੀਂ ਤਾਂ ਮਜ਼ਾਕ ਹੀ ਕੀਤਾ ਸੀਗਾ ਉਦਾਂ ਹੀ ਉਹਦੇ ਨਾਲ।
ਗੱਲ ਥਾਣੇ ਤੱਕ ਪਹੁੰਚੀ ਹੋਆ, ਸਹੁਰਿਆਂ ਨੇ ਕੁੱਟਿਆ ਉਹਨੂੰ। ਜਾ ਕੇ ਨਾ ਪਤਾ ਲੈਣਾ ਪੈਣਾ ਉਹਦੇ ਘਰ ਜਾ ਕੇ। ਉਹਨੂੰ ਕਹਿਣਾ ਪਹਿਲਾਂ ਤਾਂ ਸਹੁਰੀ ਚੱਲਦੇ ਆ, ਸਹੁਰੀ ਜਾ ਕੇ ਉਹਦੇ ਨਾਲ ਗੱਲਬਾਤ ਕਰਦੇ ਆ। ਗੱਡੀ ਦਾ ਕਿਰਾਇਆ ਹੀ ਆ ਦੋ ਹਜ਼ਾਰ ਰੁਪਈਆ। ਤੁਹਾਡੇ ਮਜ਼ਾਕ ਨੇ ਕਿੱਥੇ ਤੱਕ ਗੱਲ ਲੈ ਆਂਦੀ।
ਇਹਨੇ ਹੀ ਕੀਤਾ ਸੀਗਾ।
ਇਹ ਤਾਂ ਨਿਆਣਾ, ਤੈਨੂੰ ਨੀ ਪਤਾ ਵੀ ਕਿਹੜਾ ਕੰਮ ਕਰਨਾ ਹੈ, ਕਿਹੜਾ ਨਹੀਂ ਕਰਨਾ।
ਕੋਈ ਨਹੀਂ, ਅਸੀਂ ਉਹਨੂੰ ਦੱਸ ਦਿੰਦੇ ਹਾਂ ਜਾ ਕੇ ਭੈਣ ਜੀ ਨੂੰ ਵੀ ਅਸੀਂ ਤਾਂ ਮਜ਼ਾਕ ਕੀਤਾ ਸੀਗਾ ਉਦਾਂ ਹੀ।
ਇਹ ਕਿਹੜਾ ਮਜ਼ਾਕ ਹੋਇਆ ਤੁਹਾਡਾ? ਇਦਾਂ ਦਾ ਮਜ਼ਾਕ ਨਹੀਂ ਕਰੀਦਾ ਹੈਗਾ। ਹੁਣ ਜਾਣਾ ਪੈਣਾ ਉਹਦੇ, ਇਹ ਥਾਣੇ ਜਾਣਾ ਪੈਣਾ ਆ। ਇਹ ਥਾਣੇ ਮਿਹਨਤ ਮਿਹਨਤ ਤੁਸੀਂ ਕਰਨੀ ਹੈ, ਮੈਂ ਨਹੀਂ ਕਰਨਾ। ਮੇਰੇ ਫੋਨ ਤੋਂ ਤੁਸੀਂ ਫੋਟੋ ਖਿੱਚ ਕੇ ਭੇਜ ਦਿੱਤੀ, ਮੁੱਕਾਂ ਦੇ ਕਿਹੜੇ ਮੂੰਹ ਨਾਲ?
ਸਰਪੰਚ ਨੂੰ ਕਹਿ ਕੇ ਦੇਖ ਲਓ।
ਸਰਪੰਚ ਕੋਲ ਨਹੀਂ ਜਾਣਾ ਹੈਗਾ, ਪਹਿਲਾਂ ਉੱਥੇ ਘਰ ਉਹਨਾਂ ਦੀ ਮਿਹਨਤ ਕਰੋ ਜਾ ਕੇ।
ਕੋਈ ਨਹੀਂ, ਕਰ ਲੈਂਦੇ ਆ।
ਲਾਓ ਪੈਰੀ ਹੱਥ ਜਾ ਕੇ ਉਹਨਾਂ ਦੇ, ਉਹਨਾਂ ਨੂੰ ਮਿਹਨਤ ਕਰੋ, ਫੇਰ ਜਾਂਦੇ ਆ ਥਾਣੇ ਜਿ- ਜਿੱਥੇ ਵੀ ਜਾਣਾ ਆ। ਅਕਲ ਨੂੰ ਹੱਥ ਮਾਰੀਦਾ ਹੁੰਦਾ ਕੋਈ।
ਕੋਈ ਨਹੀਂ, ਅਸੀਂ ਗਲਤੀ ਮੰਨ ਲੈਂਦੇ ਹਾਂ।
ਗਲਤੀ ਮੰਨਣੀ ਪੈਣੀ ਆ, ਜਾਂ ਕੀਤੀ ਉਹ ਤਾਂ ਮੰਨਣੀ ਆ। ਗਲਤੀ ਵੀ ਕਿੱਡੀ ਭਾਰੀ ਕੀਤੀ ਆ। ਕੱਲ ਨੂੰ ਅਸੀਂ ਮੁੱਕਰਾਂਗੇ, ਫੋਨ ਤੇ ਵਿੱਚ ਫੋਟੋ ਆ, ਅਗਲੇ ਕਹੂਗਾ ਨਾਲ ਮੈਨੂੰ ਵੀ ਬਦਨਾਮ ਕਰ ਦਿੱਤਾ ਤੁਸੀਂ ਤਾਂ। ਚਲੋ ਉਹਦੇ ਘਰ ਨੂੰ ਚੱਲਦੇ ਆ।
ਫਿਰ ਜਾਇਆ ਨਹੀਂ ਚਲੋ।
ਆਹੋ ਚਲੋ। ਤੁਹਾਨੂੰ ਜਿਹੜਾ ਕੋ- ਪੁੱਠੇ ਕੰਮ ਤੁਹਾਡੇ ਜ਼ਿੰਦਗੀ 'ਚ, ਤੁਸੀਂ ਸਿੱਧਾ ਕੰਮ ਨਾ ਕਰਿਓ ਕੋਈ ਵੀ। ਵੀਰੇ, ਉਹ ਵੀਰੇ।
ਆ ਜਾਓ, ਆ ਜਾਓ।
ਹਾਂ, ਝਾੜੂ ਲੱਗਿਆ ਲਾਉਣ ਹੈ।
ਹੁਣ ਝਾੜੂ ਮਾਰਨ ਜੋਗੇ ਕਰਤਾ ਤੁਸੀਂ, ਝਾੜੂ ਮਾਰਨਾ ਹੀ ਪੈਣਾ।
ਕੋਈ ਗੱਲ ਮਾਰ ਝਾੜੂ ਪਾ ਕੇ ਵਸਾ ਉਹਨਾਂ ਦੇ ਘਰ ਦੇ ਵਿੱਚ। ਉਹ ਖਲਾਰਾ ਵੀ ਅੰਦਰ ਉੱਦੇ ਪਿਆ ਕੱਪੜਿਆਂ ਦਾ ਹੈ। ਹੋਰ ਠੀਕ ਆ?
ਠੀਕ ਆ, ਠੀਕ ਆ।
ਆ ਸਾਡੇ ਜ਼ਿਆਦਾ ਤਾਂ ਨਹੀਂ ਲੱਗੂ ਵੀਰੇ?
ਹੁਣ ਡਾਕਟਰ ਕੋਲ ਜਾਵਾਂਗੇ ਤਾਂ ਹੀ ਪਤਾ ਲੱਗੂ।
ਆਹੋ ਚੱਲ ਕੋਈ ਗੱਲ ਨਹੀਂ, ਮੈਂ ਚੱਲ ਚੱਲਦਾ ਨਾਲ ਤੈਨੂੰ, ਲੈ ਚੱਲਦੇ ਆ।
ਹੁਣ ਤਾਂ ਮੇਰੇ ਤੋਂ ਤਾਂ ਆਹ ਸਕੂਟਰ ਵੀ ਨਹੀਂ ਚਲਾਉਣਾ। ਉਹ ਹੁਣ ਪਹਿਲਾਂ ਥਾਣੇ ਵਾਲਾ ਕੰਮ ਤਾਂ ਨਿਬੇੜ ਲਈਏ।
ਨਾ ਕੋਈ ਨਹੀਂ, ਮੈਂ ਲੈ ਕੇ ਚੱਲਦਾ ਤੈਨੂੰ। ਕੋਈ ਗੱਲ ਨਹੀਂ, ਚੱਲ ਥਾਣੇ ਵੀ ਦੇਖ ਲੈਣੇ। ਦੇਖ ਲਾ ਕਿਹੜੇ ਕੰਮ ਤੁਸੀਂ ਕਰਦੇ ਸੀਗੇ ਹੈ।
ਆ ਦੇਖ ਲਓ, ਮੈਂ ਵਿਗਾੜਿਆ ਤਾਂ ਤੁਹਾਡਾ ਕਦੀ ਕੁਛ ਨਹੀਂ, ਮੈਂ ਤਾਂ ਕਦੀ ਮੰਦਾ ਚੰਗਾ ਨਹੀਂ ਤੁਹਾਨੂੰ ਕਿਹਾ। ਦੇਖ ਲਓ ਤੁਹਾਨੂੰ ਮੇਰਾ।
ਅਕਲ ਨਹੀਂ ਤੁਹਾਨੂੰ ਆਉਣੀ ਹੈਗੀ। ਇਹ ਕੁੜੀ ਦੇ ਕੁੱਤੇ ਟੱਬਰ ਨੇ ਲਹੂ ਪੀ ਲਿਆ ਮੇਰਾ।
ਉਹ ਵੀਰਿਆ ਖਲਾਰਾ ਉੱਡੇ ਪਿਆ।
ਉਹ ਤਹਿ ਲਾਉਂਦੀ ਸੀ, ਮੁੜ ਕੇ ਆ ਤਹਿ ਲਾਉਂਦੀ ਅੱਡੇ ਭੱਜ ਗਈ।
ਅੱਛਾ। ਦੱਸ, ਚਲੋ ਇਹ ਵੀ ਇਕੱਠੇ ਕਰ।
ਲਾਹੌਰ।
ਕਿਸੇ ਦੇ ਘਰ ਦੇ ਵਿੱਚ ਫਸਾਦ ਪਵਾ ਕੇ ਤੁਸੀਂ ਬਹੁਤ ਖੁਸ਼ ਆ।
ਕੋਈ ਨੀ, ਮੈਂ ਲਾ ਦਿੰਦੀ ਹਾਂ।
ਲਾ ਤਾਂ ਇਹਨਾਂ ਦੀ ਰੱਖ ਉਧਰ। ਦੱਸ, ਰੋਟੀ ਰੋਟੀ ਖਾਧੀ ਆ ਕਿ ਨਹੀਂ?
ਰੋਟੀ ਕਿੱਥੇ, ਰਾਤ ਖਾਦੇ ਚਾਹ ਲਿਆ ਕੇ ਚਾਹ ਰਾਤ ਖਾਦੇ ਚਾਹ ਦੇ ਨਾਲ ਰੋਟੀ ਕਿਹਨ ਪਕਾਉਣੀ ਸੀ?
ਹੈ?
ਰੋਟੀ ਤਾਂ ਰਾਤੀ ਨਾ ਮਿਲੀ।
ਦੱਸ, ਤੂੰ ਫੋਨ ਕਰ ਦਿੰਦਾ, ਰੋਟੀਆਂ ਤੈਨੂੰ ਦੋ ਲਾਂ ਦੇ।
ਲੈ ਹੁਣ ਦੱਸ, ਮੇਰੇ ਜੁੱਤੀਆਂ ਪਵਾ ਕੇ ਮੈਂ ਕਿਹੜੇ ਮੂੰਹ ਨਾਲ ਫੋਨ ਕਰਦਾ ਤੁਹਾਨੂੰ?
ਤੂੰ ਮੈਨੂੰ ਨਹੀਂ ਨਾ ਦੱਸਿਆ ਤੇ ਹੁਣ ਦੱਸਿਆ ਮੈਨੂੰ।
ਮੈਂ ਕਿਹਾ ਤੈਨੂੰ ਪਤਾ ਹੀ ਹੋਣਾ। ਉਹਦਾ ਭਰਾਵਾ ਭਰਾ ਬਹੁਤ ਗਰਮ, ਭਰਾ ਉਹਦੇ ਬਹੁਤ ਗਰਮ ਸੀਗੇ।
ਲੈ ਰੱਖ ਜਾ, ਮੈਂ ਲੱਗ ਉੱਥੇ ਅੰਦਰ। ਜਾਂ ਤੁਸੀਂ ਭਸਮਾਨ ਪਾਇਆ, ਸਾਨੂੰ ਨਹੀਂ ਸ਼ਰਮ ਆਉਣੀ।
ਹੁਣ ਥਾਣੇ ਹਜੇ ਪਤਾ ਨਹੀਂ ਕੀ ਬਣਨਾ।
ਕੋਈ ਨਹੀਂ, ਕੋਈ ਨਹੀਂ, ਉਹ ਯਾਰ ਉਹ ਭਰਾਵਾ
ਥਾਣੇ ਵਾਲੇ ਤੈਨੂੰ ਪਤਾ ਹੀ ਆ, ਥਾਣੇ ਵਾਲੇ ਪੈਸੇ ਪੈਸੇ ਮੰਗਦੇ ਥਾਣੇ ਵਾਲੇ।
ਆਪੇ ਦੇਣਗੇ, ਭਾਵੇਂ ਭਰਾ ਤੋਂ ਲਿਆਵੇ, ਭਾਵੇਂ ਮਾਂ ਤੋਂ ਲਿਆਵੇ, ਭਾਵੇਂ ਪੇ ਤੋਂ ਲਿਆਵੇ, ਮੈਂ ਨਹੀਂ ਪੰਜੀ ਦੇਣੀ ਹੈਗੀ। ਆ ਭਾਂਡੇ ਵੀ ਉਦਾਂ ਹੀ ਖਲਾਰੇ ਪਏ ਆ, ਇਹ ਵੀ ਨਹੀਂ ਧੋਤੇ ਹੋਣਗੇ ਹੈ।
ਕੋਈ ਨੀ, ਮੈਂ ਧੋ ਦਿੰਦੀ।
ਚੱਲ ਕੋਈ ਨਹੀਂ ਹੁਣ।
ਧੋ ਜਾ ਕੇ ਦੋ ਭਾਂਡੇ ਜਿਹੜੇ ਉਹ ਵੀ। ਉਹ ਵੀ ਆਇਆ ਨਹੀਂ,
ਲੈ ਬਹਿ ਜਾਓ।
ਉਹ ਵੀ ਕੰਜਰ ਡਰਦਾ ਆਇਆ ਨਾ ਤਾਂ ਛਿੱਤਰ ਉਹਦੇ ਵੀ ਦੇਖੀ ਕਿੱਦਾਂ ਖੜਕਣਾ ਹੁਣ, ਦੇਖੀ ਜੇ ਗਾਹਾਂ ਕੋਈ ਏਦਾਂ ਦਾ ਕੰਮ ਕਰੂਗਾ।
ਚਲੋ ਹੁਣ ਤੂੰ ਚੱਲ ਹੁਣ ਕੁੱਟਣਾ ਕਾਹਨੂੰ ਆ, ਮੇਰੇ ਨਾਲ ਤਾਂ ਜਿਹੜੀ ਹੋਈ ਹੋਈ ਆ, ਵੈਸੇ ਇਹਨੇ ਮਾੜੀ ਬਹੁਤ ਕੀਤੀ ਆ, ਬਹੁਤ ਮਾੜੀ ਕੀਤੀ ਨੀ।
ਨਹੀਂ ਨਹੀਂ, ਇਹ ਅਕਲ ਏਦਾਂ ਇਹਨਾਂ ਨੂੰ ਆਉਣੀ ਆ। ਕੋਈ ਗੱਲ ਨਹੀਂ, ਕਰ ਦਿੰਦੇ ਹੱਲ, ਕੋਈ ਨਹੀਂ, ਇਹਨਾਂ ਨੂੰ ਦੱਸਦੇ ਜਰਾ।
ਕਦੇ ਇੰਨਾ ਮੇਰੇ
ਆਇਆ ਹੋ ਗਏ ਭਾਂਡੇ ਧੋ ਗਏ?
ਹਾਂਜੀ।
ਚੱਲ ਆ ਇੱਧਰ ਬੈਠ।
ਕਦੀ ਇੰਨਾ ਮੈਨੂੰ ਨਹੀਂ ਸੀ ਬੋਲੀ ਉਹ।
ਉਹ ਮੈਨੂੰ ਪਤਾ, ਉਹ ਤਾਂ ਏਦਾਂ ਬੋਲਦੀ ਨਹੀਂ ਹੈਗੀ, ਏਦਾਂ ਕਿੱਦਾਂ ਬੋਲੂਗੀ ਤੈਨੂੰ ਯਾਰ? ਇਹਨਾਂ ਦੀ ਗਲਤੀ ਸਾਰੀ ਇਹਨਾਂ ਦੀ ਆ।
ਮੈਂ ਬਥੇਰਾ ਕਿਹਾ, ਮੈਂ ਕਿਹਾ ਤੂੰ ਬ- ਦੇਖ ਲਾ ਇਹਦਾ।
ਹੂੰ।
ਮੈਂ ਜਦ ਦੇਖਿਆ ਕੌਣ ਨਾ, ਮੈਂ ਤਾਂ ਪਈ ਨਹੀਂ ਆਪ ਫੋਟੋ ਆਪ ਮੈਨੂੰ ਕਿਹਾ ਵੀ ਆ ਕੁੜੀ ਨੂੰ ਆਈਓ, ਇਹਨੂੰ ਬੱਸ ਅੱਡੇ ਛੱਡ ਦੇ।
ਕੋਈ ਨਹੀਂ, ਤੁਸੀਂ
ਉਦਾਂ ਮੈਂ ਕੀ ਵਿਗਾੜਿਆ ਤੁਹਾਡਾ? ਕਦੀ ਮੈਂ ਤੁਹਾਨੂੰ ਮੰਦਾ ਚੰਗਾ ਕਿਹਾ?
ਉਹ ਤਾਂ ਉਹ ਛੋਟਾ ਹੀ ਕਹਿਣ ਲੱਗ ਗਿਆ ਸੀ, ਉਹ ਕਹਿੰਦਾ ਚੱਲ ਮੰਮੀ ਆਪ।
ਨਹੀਂ, ਉਹ ਤਾਂ ਬੱਚਾ ਸੀ, ਤੁਸੀਂ ਥੋੜੀ ਬੱਚੇ ਆ।
ਛੋਟਾ ਕਹਿਣ ਲੱਗ ਪਿਆ, ਤੈਨੂੰ ਨਹੀਂ ਪਤਾ ਲੱਗਾ ਜਾਣੀ ਹੈ।
ਸਾਨੂੰ ਕੀ ਪਤਾ ਸੀ ਹੁਣ ਵੀ ਗੱਲ ਇੰਨੀ ਵੱਧ ਜਾਣੀ, ਅਸੀਂ ਤਾਂ ਕਿਹਾ ਚੱਲ ਇੱਥੇ ਹਾਸਾ ਮਖੌਲ ਕਰਦੇ ਆ।
ਤੁਹਾਡੇ ਭਾਂ ਦਾ ਹਾਸਾ, ਅਗਲੀ ਰੁੱਸ ਕੇ ਚਲ ਗਈ ਆ, ਹੁਣ ਜਾਣਾ ਪੈਣਾ ਉੱਥੇ।
ਨਹੀਂ ਲਿਆ ਮੇਰਾ ਮਨਾ ਕੇ ਮਿੰਨਤਾਂ ਕਰ
ਹੁਣ ਜਿੱਦਾਂ ਮਰਜ਼ੀ ਵਿਸ਼ਵਾਸ ਦਿਵਾਓ।
ਆਹੋ, ਕੋਈ ਨਹੀਂ, ਚੱਲਦੇ ਆ, ਜਾ ਕੇ ਮਿੰਨਤ ਤਾਲਾ ਕਰਦੇ ਆ, ਕੋਈ ਗੱਲ ਨਹੀਂ।
ਹਾਂ ਹੂੰ।
ਆ ਦੇਖ ਲਾ, ਗੁੱਟ ਟੁੱਟਿਆ ਉਹਦਾ, ਗੁੱਟ ਉਹਦਾ ਵੀ ਤੋੜ ਕੇ ਆਇਆ ਮੈਂ।
ਚਲੋ
ਤੇਰੇ ਤੋਂ ਬਾਅਦ ਚੰਗੀ ਕੁੱਤੇ ਖਾਣੀ ਕੀਤੀ, ਚੰਗੇ ਛਿੱਤਰ ਇਹਨੂੰ ਚਿੱਤ ਕਰਨਾ, ਹੁਣ ਵੀ ਇਹਦੇ ਮਾਰਦੇ ਇਹਦੇ।
ਚੱਲ ਹੁਣ ਮਾਰਨਾ ਹੁਣ ਮੇਰੇ।
ਨਹੀਂ ਨਹੀਂ, ਤੈਨੂੰ ਨਹੀਂ ਪਤਾ ਹੈਗਾ,
ਉੱਦਾਂ ਭਾਬੀ ਮੇਰੀ ਗੱਲ ਸੁਣ, ਮੈਂ ਤੈਨੂੰ ਦੇਖ ਲਾ ਜਦੋਂ ਹੁੰਦਾ ਉੱਥੇ ਸਤਿ ਸ੍ਰੀ ਅਕਾਲ ਤੈਨੂੰ ਬੁਲਾਉਣਾ, ਹੱਥ ਜੋੜ ਕੇ ਤੈਨੂੰ ਬੁਲਾਈ ਦੇ। ਕੱਲ ਤੂੰ ਮੈਨੂੰ ਆਵਾਜ਼ ਮਾਰੀ, ਮੈਂ ਜਦੇ ਤੇਰੇ ਕੋਲ ਭੱਜ ਕੇ ਆਇਆ। ਤੇ ਭਾਬੀ ਨੇ ਪਹਿਲੀ ਵਾਰ ਚੱਲ ਆਵਾਜ਼ ਮਾਰੀ ਆ ਤੇ ਪਤਾ ਨਹੀਂ ਕੀ ਹੋਇਆ। ਤੁਸੀਂ ਆਪ ਹੀ ਮੇਰੇ ਨਾਲ ਭੇਜ ਕੇ ਕੁੜੀ ਨੂੰ, ਆਪੇ ਤੁਸੀਂ ਫੋਟੋਆਂ ਪਾਤੀਆਂ।
ਸ਼ਰਮ ਕਰਨੀ ਸੀ ਕੁਛ।
ਗਲਤੀ ਹੋ ਗਈ ਸਾਡੇ ਕੋਲੋਂ, ਕੋਈ ਨੀ, ਅਸੀਂ ਕੁਲਵੰਤ ਨੂੰ
ਉੱਦਾਂ ਪਤਾ ਨਹੀਂ ਇਹ ਤੁਹਾਨੂੰ ਕਿੱਦਾਂ ਇਦਾਂ ਦਾ ਮਜ਼ਾਕ ਸੁੱਝ ਗਿਆ, ਦੇਖ ਲਾ। ਅੱਗੇ ਨਾ ਪਿੱਛੇ ਨਾ ਕਰੀ, ਕਦੀ ਕਿਸੇ ਟੀਚਰ ਮਾਹੌਲ ਕਦੀ ਨਹੀਂ ਕੀਤਾ।
ਕੋਈ ਗੱਲ ਨਹੀਂ, ਕੁਲਵੰਤ ਨੂੰ ਕਰ ਫੋਨ।
ਕੋਈ ਨੀ, ਮੈਂ ਦੇਖ ਲੈਂਦੀ ਉਹਨਾਂ ਨੂੰ ਮਨਾਣੀ ਆ, ਕੋਈ ਨੀ, ਮੈਂ ਗੱਲ ਕਰਦੀ ਹਾਂ। ਨੰਬਰ ਦਿਓ ਕੁਲਵੰਤ ਦਾ।
ਜਦੋਂ ਮੇਰਾ ਘਰ ਜਾਣਾ ਸੀ ਪੰਗਾ ਪਾਉਣਾ, ਉਦੋਂ ਤੁਹਾਡੇ ਕੋਲ ਸੀਗਾ, ਹੁਣ ਨੰਬਰ ਨਿਕਲ ਗਿਆ ਫੋਨ ਚੋਂ।
ਹਾਂ, ਤਾਂ ਤੁਸੀਂ ਉਦੋਂ ਫੋਨ ਫੋਟੋ ਖਿੱਚ ਕੇ ਭੇਜੀ, ਉਦੋਂ ਤੁਹਾਡੇ ਕੋਲ ਨੰਬਰ ਹੈ ਨਹੀਂ ਸੀਗਾ, ਉਦੋਂ ਸੀਗਾ ਨੰਬਰ, ਹੁਣ ਕਿੱਥੇ ਗਿਆ? ਲਾ ਫੋਨ ਉਹਨੂੰ, ਕਰ ਗੱਲ ਉਹਨੇ,
ਮੈਂ ਦੇਖ ਲੈਂਦੀ ਆ ਥੋੜ੍ਹਾ ਜਿਹਾ ਪੁੱਛ ਲੈਂਦੀ।
ਲਾ ਫੋਨ।
Hello
hello
hello,
hello.
ਆਵਾਜ਼ ਤਾਂ ਇੱਥੋਂ ਹੀ ਆਉਂਦੀ ਆ। ਆ ਇੱਥੋਂ ਆਉਂਦੀ ਮੈਨੂੰ ਲੱਗਦੀ ਆਵਾਜ਼। ਕੁਲਵੰਤ ਤਾਂ ਅੰਦਰ ਬੈਠੀ ਆ। ਕੁਲਵੰਤ, ਤੂੰ ਇੱਥੇ ਆ?
ਹਾਂਜੀ ਭੈਣ ਜੀ, ਮੈਂ ਕਿੱਥੇ ਜਾਣਾ ਸੀਗਾ?
ਅੱਛਾ।
ਕੋਈ ਆ ਇਹ ਕਿੱਦਾਂ?
ਇਹ ਬਸ
ਤੂੰ ਤਾਂ ਕਹਿੰਦਾ ਕੁਲਵੰਤ ਗਈ ਆ, ਆਹ ਕੁਲਵੰਤ ਬੈਠੀ ਆ।
ਉਹ ਇੱਥੇ ਬੈਠੀ ਆ ਹੁਣ ਫੇ
ਬਸ ਭਾਜੀ, ਏਦਾਂ ਹੀ ਹੁੰਦਾ।
ਫੇਰ ਅੱਛਾ,
ਇਹਨਾਂ ਨੇ ਤਾਂ ਕੱਲ ਮੈਨੂੰ ਦੱਸ ਦਿੱਤਾ ਸੀਗਾ।
ਠੀਕ ਆ,
ਹੋ ਗਈ ਸੀ ਬਥੇਰੀ ਸਾਡੀ ਤੂੰ ਤੂੰ ਮੈਂ ਮੈਂ ਬਥੇਰੀ ਹੋਈ, ਪਰ ਇਹਨੇ ਸਾਰੀ ਗੱਲ ਮੈਨੂੰ ਦੱਸ ਦਿੱਤੀ ਸੀ।
ਅੱਛਾ, ਠੀਕ ਆ,
ਇਹ ਤਾਂ ਪਾ ਗਏ ਸੀ ਸਾਡੇ ਘਰ 'ਚ ਕਲੇਸ਼।
ਠੀਕ ਆ। ਇਹਨਾਂ ਨੇ ਘੱਟ ਨਹੀਂ ਕੀਤੀ, ਯਾਨੀ ਕਲੇਸ਼ ਪਾਉਣ ਲਈ ਘੱਟ ਨਹੀਂ ਕੀਤੀ।
ਹਾਂਜੀ ਹਾਂ ਹਾਂ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਕ- ਕਰਦੀ ਹੈ ਤਮਾਸ਼ਾ ਦੇਖੀਏ।
ਇਹ ਦੇਖਿਆ ਤਾਂ ਇਹਦੀ ਦਾ ਅਸਲ ਪਤਾ ਕੀ ਕੀਤਾ ਤਾਂ ਸੀਗਾ ਨਹੀਂ, ਮਜ਼ਾਕ ਹੀ ਸਮਝ ਅਸੀਂ ਵੀ ਗਏ ਸੀ।
ਹਾਂ, ਸਹੀ ਗੱਲ। ਅੱਛਾ,
ਉਹ ਫੇਰ ਅਸੀਂ ਵੀ ਸਮਝਿਆ ਵੀ ਕਈ ਵਾਰੀ ਇਹਨੂੰ ਪਤਾ ਲੱਗ ਜਵੇ, ਕਈ ਵਾਰ ਉਹਨੂੰ ਸਵਾ ਨੂੰ ਸਵਾ ਸੇਰ ਟੱਕਰ ਜਾਂਦਾ ਕਈ ਵਾਰੀ।
ਹਾਂ, ਵਧੀਆ
ਇਹ
ਇਹ ਤਾਂ ਮੈਂ ਹੀ ਨਹੀਂ ਇਹਨਾਂ ਦਾ ਮਜ਼ਾਕ
ਵਧੀਆ।
ਇਹਦਾ ਇਹ ਉਦਾਂ ਇਦਾਂ ਸੀ ਜੇ ਜੇ ਇਹਦੀ ਜਗ੍ਹਾ ਕੋਈ ਉਦਾਂ ਦੀ ਲਾਈ ਲੱਗ ਹੁੰਦੀ
ਸਮਝੀ, ਤਾਂ ਮੈਂ ਇਹਨਾਂ ਨੂੰ ਬਹੁਤ ਵੱਧ ਘੱਟ ਬੋਲਿਆ।
ਹੂੰ ਹੂੰ ਹੂੰ।
ਤਾਂ ਪੈ ਗਿਆ ਸੀ ਸਿਆਪਾ
ਇਹਦਾ ਜੇ ਆਪਣੇ ਘਰ ਦੇਖ ਸਕੇ, ਜੇ ਕੋਈ ਬਾਹਰਲਾ ਹੁੰਦਾ ਤਾਂ ਪੰਗਾ ਪੈ ਜਾਣਾ ਸੀ, ਥਾਣੇ ਜਾਣਾ ਤਾਂ ਥਾਣੇ ਤੱਕ ਗੱਲ ਚੱਲ ਜਾਣੀ ਸੀ।
ਪੰਗਾ। ਘਰ ਕਈ ਵਾਰੀ ਮਜ਼ਾਕ ਮਜ਼ਾਕ ਚ ਘਰ ਉੱਜੜ ਜਾਂਦੇ ਆ।
ਉੱਜੜ ਜਾਂਦੇ, ਉੱਜੜ ਜਾਂਦੇ ਆ, ਇਹ ਤਾਂ ਗੱਲ ਸਹੀ ਆ।
ਹਾਂ
ਨਹੀਂ, ਮੈਨੂੰ ਜੇ ਨਾ ਭੈਣ ਜੀ ਇਹ ਸਮਝਾ ਦੇ, ਨਾ ਦੱਸ ਦੇ, ਫੇਰ ਆਪੇ ਹੀ ਕਲੇਸ਼ ਪੈ ਕੇ ਘਰ ਉਜੜਨਾ ਹੀ ਸੀ, ਸਾਡਾ
ਅੱਛਾ,
ਹਾਂ, ਉੱਜੜਨਾ ਹੀ ਸੀਗਾ, ਹੋਰ ਕੀ ਸੀਗਾ।
ਹੀ ਘਰ ਉਜੜਨਾ ਸੀਗਾ।
ਮੈਂ ਸਾਰਾ ਕੁਝ ਇਹਨੂੰ ਦੱਸਿਆ ਵੀ ਏਦਾਂ ਤਾਂ ਮੈਨੂੰ ਆਪ ਬਾਜ ਮਾਰੀ ਭਾਬੀ ਨੇ, ਮੈਂ ਰੁਕਿਆ, ਉਹ ਕੁੜੀ ਮੇਰੇ ਨਾਲ ਗਈ ਆ।
ਤੇ ਹੁਣ ਕੁੜੀ ਚਲੋ ਇਹਨਾਂ ਦੀ ਰਿਸ਼ਤੇਦਾਰੀ ਸੀ, ਕੋਈ ਖਾਸ ਹੀ ਸੀਗੀ। ਮੈਂ ਕਿਹਾ ਚਲੋ ਮੈਨੂੰ ਬਾਜ ਮਾਰਨਾ ਹੀ ਮਾਰਦਾ ਬੰਦਾ। ਹਾਂ
ਆਹੋ, ਕੋਈ ਗੱਲ ਨਹੀਂ ਗੱਲ, ਪਰ ਇਹਨਾਂ ਨੂੰ ਵੀ ਪਤਾ
ਆਹੋ,
ਹਾਂ,
ਲੱਗ ਗਿਆ।
ਪਰ ਮੈਨੂੰ ਆਸ਼ੂ ਨੇ ਵੀ ਏਦਾਂ ਹੀ ਦੱਸਿਆ, ਫੇਰ ਫੇਰ ਮੈਨੂੰ ਜ਼ਿਆਦਾ ਹੋ ਗਿਆ।
ਉਹ ਸ਼ੱਕ ਪਾ ਗਏ, ਸ਼ੱਕ ਪਾ ਗਏ ਇਹਨੂੰ।
ਐਨ ਸੋਹਣੀ ਤਰ੍ਹਾਂ ਕੀਤੀ ਇਹਨਾਂ ਨੇ ਵੀ, ਹਾਂ ਵੀ ਕਿਸ ਤਰ੍ਹਾਂ ਮੈਂ ਵੀ ਨਹੀਂ ਸਮਝੀ ਉਦੋਂ ਗੁੱਸੇ ਵਿੱਚ। ਮੈਂ ਪਹਿਲਾਂ ਵੀਡੀਓ ਦੇਖ ਪਾ ਕੇ ਵੀਡੀਓ ਨਾਲ ਹੀ ਆ ਗਈ।
ਕੋਈ ਗੱਲ ਨਹੀਂ, ਸਾਡੇ ਵੀ ਫਿਰ ਤੱਤੇ ਇਹਨਾਂ ਦੇ ਹੋਏ ਆ ਦੋਨਾਂ ਦੇ।
ਚੱਲ ਕੁੱਟਣਾ ਕਾਹਨੂੰ ਸੀ।
ਨਹੀਂ ਨਹੀਂ, ਕੁੱਟਣਾ ਕਿਉਂ ਉਹਨਾਂ ਦਾ, ਇਹਨਾਂ ਨੂੰ ਅਕਲ ਦੇਣੀ ਸੀ ਸਵਾਰ ਕੇ ਮੈਂ।
ਨਹੀਂ, ਤੁਸੀਂ ਦੱਸ, ਸਾਡੇ ਮੇਰੇ ਛਿੱਤਰ ਵੀ ਪਵਾ ਦਿੱਤੇ, ਭਾਂਡੇ ਵੀ ਮੈਂ ਮਾਂਜੇ, ਝਾੜੂ ਵੀ ਫੇਰੇ ਆਣ ਕੇ, ਸਾਰਾ ਕੰਮ ਵੀ ਤੁਸੀਂ ਕਰਾ ਲਿਆ, ਛਿੱਤਰ ਵੀ ਸਾਡੇ ਪਵਾਤੇ ਹੈ।
ਤੁਹਾਡਾ ਘਟ ਗਿਆ ਕੁਛ? ਘਟ ਗਿਆ ਤੇਰਾ ਕੁਛ? ਪੰਗੇ ਵੀ ਤਾਂ ਤੁਸੀਂ ਪਾਏ ਸੀਗੇ। ਇੰਨਾ ਕੁ ਤਾਂ ਹੋਣਾ ਚਾਹੀਦਾ, ਇੰਨਾ ਕੁ ਤਾਂ ਸੇਕ ਲੱਗਣਾ ਚਾਹੀਦਾ ਆ। ਇੰਨੀ ਕੁ ਤਾਂ ਕੁੱਤੇ ਖਾਣੀ ਤੁਹਾਡੇ ਨਾਲ ਹੋਣੀ ਚਾਹੀਦੀ ਆ, ਇਹ ਤੋਂ ਵੀ ਜ਼ਿਆਦਾ ਹੋਣੀ ਚਾਹੀਦੀ, ਥੋੜੀ ਹੋਈ ਆ ਅਜੇ। ਗਾਹਾਂ ਤੋਂ ਜਿਹੜਾ ਤੁਸੀਂ ਇਦਾਂ ਦਾ ਕੋਈ ਕਿਸੇ ਨਾਲ ਮਜ਼ਾਕ ਨਾ ਕਰੋਗੇ।
ਚਲੋ ਹੁਣ, ਚਲੋ ਹੁਣ ਜਦ ਗਲਤੀ ਦਾ ਅਹਿਸਾਸ ਹੋ ਗਿਆ ਹੁਣ ਫਿਰ
ਹਾਂ, ਕੋਈ ਗੱਲ ਨਹੀਂ, ਉਹ ਵੀ ਕੋਈ ਗੱਲ ਨਹੀਂ, ਉਹਨੂੰ ਬੰਦੇ ਦਾ ਬਣਾਇਆ ਪੁੱਤ ਹੁਣ ਚੰਗੀ ਤਰ੍ਹਾਂ।
ਉਹਨੂੰ ਉਦਾਂ ਉਹਨੂੰ ਉਹਨੂੰ ਸਮਝਾਉਣ ਦੀ ਲੋੜ ਆ। ਇਹ ਕਹਿੰਦੇ ਕਈ ਵਾਰੀ ਗਾਂਹ ਉਹ ਹੈ ਤਾਂ ਚਲੋ ਇਹਨਾਂ ਨੂੰ ਰੋਕਣਾ ਚਾਹੀਦਾ ਸੀ।
ਨਹੀਂ, ਕੋਈ ਗੱਲ ਨਹੀਂ, ਗਲਤੀ ਤਾਂ ਇਹਦੀ ਆ, ਉਹਨੂੰ ਕੀ ਸਮਝਾਈਏ?
ਹਾਂ,
ਉਹਨੂੰ ਤਾਂ ਤਾਂ ਕਹਿੰਦੇ ਸੀ, ਗਲਤੀ ਇਹਦੀ ਨਾ ਹੁੰਦੀ, ਗਲਤੀ ਇਹਦੀ ਹੈ, ਇਹਨੇ ਕਹਿ ਕੇ ਸਾਰਾ ਕੰਮ ਕਰਾਇਆ ਉਹਦੇ ਕੋਲੋਂ।
ਹੁਣ ਹੁਣ ਮੈਨੂੰ ਹੁਣ ਨਾਲ ਨਹੀਂ ਆਇਆ।
ਹੁਣ ਕੋਈ ਗੱਲ ਨਹੀਂ, ਉਹ ਡਰਦਾ ਹੀ ਨਹੀਂ ਆਇਆ ਵੀ ਕਿਤੇ ਉਹੀ ਗੱਲ ਨਾ ਹੋਵੇ।
ਅੱਛਾ ਅੱਛਾ, ਡਰ ਗਿਆ ਹੋਣਾ ਤੂੰ ਜ਼ਿਆਦਾ, ਤੂੰ ਕੁੱਟਦਾ ਹੋਣਾ ਫਿਰ ਡਰ ਗਿਆ।
ਹਾਂ, ਡਰਦਾ ਹੀ ਨਹੀਂ ਆਇਆ। ਹਾਂ ਹਾਂ, ਅੱਛਾ,
ਹਾਂ,
ਨਹੀਂ, ਫਿਰ ਆਹ ਹੱਥ ਦਾ ਵੀ ਉੱਤੇ ਹੀ ਇਹ ਵੀ ਕੰਮ।
ਹੱਥ ਵੀ ਨਾ ਕਿੱਦਾਂ ਬੰਨਿਆ ਇਹ ਹੁਣ ਇਹ ਵੀ?
ਇਹ
ਹਾਂ,
ਇਹ ਫੇਰ ਅਸੀਂ
ਇਹ ਫੇਰ ਤੈਨੂੰ ਦੱਸਦੇ ਆ ਕਾਹਤੇ ਬੰਨਿਆ ਸੀ।
ਜਦ ਲਈ ਵੀ ਜਦ ਪਤਾ ਲੱਗ ਗਿਆ
ਅੱਛਾ,
ਲੈ ਹੋਰ ਕਿਆ, ਹੁਣ ਤੈਨੂੰ ਦੱਸਦੇ ਆ ਇਹ ਕਾਹਤੇ ਬੰਨਿਆ ਸੀ।
ਮੈਨੂੰ ਵੀ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਹੈਗਾ।
ਲੈ ਇਹਨੂੰ ਫੇਰ ਇਹਦਾ ਤਾਂ ਬੰਨਿਆ ਸੀ।
ਉਹ ਹੱਥ, ਹਾਂ, ਅੱਛਾ,
ਆਪਾਂ ਨਹਿਲੇ ਤੇ ਦਹਿਲਾ ਨਹੀਂ ਮਾਰਨਾ, ਏਦਾਂ ਵੱਜਦਾ ਦਹਿਲਾ ਨਹਿਲੇ ਤੇ ਪਹਿਲਾ।
ਠੀਕ, ਹਾਂ, ਏਦਾਂ ਆ।
ਹਾਂ, ਸ਼ੇਰ ਨੂੰ ਸਵਾ ਸ਼ੇਰ ਏਦਾਂ ਦਹਿਲਾ ਮਾਰਨ ਵਾਲੇ ਟੱਕਰ ਜਾਂਦੇ ਅਗਲੇ।
ਤੁਸੀਂ ਤਾਂ ਮਾੜਾ ਜਿਹਾ ਮਜ਼ਾਕ ਕੀਤਾ।
ਵਾਹ, ਨਾ ਹੁਣ ਨਾ ਕਰਿਓ ਕਿਤੇ ਨੂੰ।
ਆ ਵੇ ਆਪਾਂ ਵੀ ਮਾੜਾ ਜਿਹਾ ਕੀਤਾ ਆ ਘਰ, ਕੋਈ ਗੱਲ ਨਹੀਂ, ਮਾੜੀ ਮੋਟੀ ਮਿੱਟੀ ਝਾੜੀ ਆ, ਹੋਰ ਤਾਂ ਕੀ ਕੀਤਾ।
ਉਹ ਜ਼ਿਆਦਾ ਨਹੀਂ ਕੁੱਟਿਆ ਸੀ।
ਨਹੀਂ ਨਹੀਂ, ਦੋ ਚਾਰ ਮਾਰੀਆਂ ਚੰਗੀਆਂ ਰੂਹ ਨਾਲ ਜਰਾ, ਨਾਲੇ ਹੱਥ ਤੱਤੇ ਕਰ ਲੈ ਮੈਂ।
ਚੱਲ ਕੋਈ ਨਹੀਂ, ਚੱਲ ਠੀਕ ਆ, ਠੀਕ ਆ, ਚੱਲ ਠੀਕ, ਬਹਾਨੇ ਤੈਨੂੰ ਵੀ ਬਹਾਨਾ ਮਿਲ ਗਿਆ।
ਹਾਂ, ਕਿੰਨੇ ਚਿਰ ਹੋ ਗਿਆ, ਬਹਾਨਾ ਮਿਲ ਗਿਆ।
ਹਾਂ ਠੀਕ।
ਹਾਂ।